ਹਾਂਜੀ, ਕੀ ਤੁਹਾਡਾ ਨਾਂ ਹੈ, ਕਿਹੜਾ ਪਿੰਡ ਹੈ, ਕੀ ਘਟਨਾ ਵਾਪਰੀ ਸੀ ਅਤੇ ਕਿੰਨੇ ਜਣੇ ਜ਼ਖਮੀ ਹੈ?
ਮੇਰਾ ਨਾਂ ਜੀ ਹਰਬੰਸ ਸਿੰਘ ਆ, ਖੁੱਡੀਆਂ ਮਹਾਂ ਸਿੰਘ ਮੇਰਾ ਪਿੰਡ ਹੈ ਜੀ। ਸਾਡੇ ਪ੍ਰੋਗਰਾਮ ਸੀ ਵਿਆਹ ਸ਼ਾਦੀ ਦਾ ਜੀ। ਉੱਥੋਂ ਵਧੀਆ ਪ੍ਰੋਗਰਾਮ ਹੋ ਗਿਆ, ਡੀਜੇ ਡੂਜੇ ਸਾਰੇ ਬੰਦ ਕਰਤੇ, ਪ੍ਰੋਗਰਾਮ ਦੀ ਸਮਾਪਤੀ ਕਰਤੀ, ਭਾਂਡਾ ਠੀਕਰ ਅਸੀਂ ਸਾਰਾ ਸੰਭਾਲਤਾ ਜੀ। ਉਹ ਨਾਲ ਦੇ ਬੰਦਿਆਂ ਨੇ, ਸਾਹਮਣੇ ਗੁਆਂਢੀਆਂ ਨੇ ਕੀ ਕਰਿਆ, ਡੀਜੇ ਲਿਆ ਕੇ ਧੱਕੇ ਨਾਲ ਲਾ ਕੇ ਅਸੀਂ ਬੰਦ ਕਰਾਉਂਦੇ ਸੀਗੇ, ਉਹਨਾਂ ਨੇ ਸਾਡੇ 'ਤੇ ਇੱਟਾਂ ਨਾਲ ਹਮਲਾ ਕਰਿਆ ਜੀ ਕੋਠੇ ਉੱਤੇ।
ਕਿੰਨੇ ਕਿੰਨੇ ਜਣੇ ਜ਼ਖਮੀ ਹੋ ਤੁਸੀਂ? ਕੀ ਕੀ?
ਅਸੀਂ ਪੰਜ ਜਣੇ ਜ਼ਖਮੀ ਆ ਜੀ।
ਕੌਣ ਕੌਣ ਹੈ?
ਇੱਕ ਮੇਰਾ ਤਾਏ ਦਾ ਮੁੰਡਾ ਜੀ, ਦੋ ਮੇਰੀਆਂ ਭਰਜਾਈਆਂ ਜੀ, ਇੱਕ ਮੇਰਾ ਬਾਈ ਹੈ।
ਮੌਤ ਵੀ ਹੋਈ ਹੈ?
ਹਾਂਜੀ, ਮੇਰੀ ਮੰਮਾ ਦੀ ਮੌਤ ਹੋਈ ਆ।
ਜਿਹੜਾ ਵਿਆਹ ਚੱਲ ਰਿਹਾ ਸੀ, ਵਿਆਹ ਤੁਹਾਡੇ ਸੀ ਚੱਲ ਰਿਹਾ ਸੀ ਕਿ ਕਿਸੇ ਹੋਰ ਚੱਲ ਰਿਹਾ ਸੀ?
ਸਾਡੇ ਅੰਕਲ ਕੇ ਚੱਲ ਰਹੇ ਸੀਗੇ।
ਅੱਛਾ, ਮਾਰਨ ਵਾਲੇ ਕੌਣ ਸੀ?
ਮਾਰਨ ਵਾਲੇ ਜੀ ਸਾਹਮਣੇ ਗੁਆਂਢੀ ਸੀਗੇ ਜੀ।
ਅੱਛਾ, ਕੌਣ ਹੈਗੇ ਉਹ?
ਨਾਂ ਜੀ ਨਛੱਤਰ ਸਿੰਘ ਅਤੇ ਉਹਦੇ ਮੁੰਡੇ ਸੀਗੇ ਜੀ ਅਤੇ ਦੋ ਉਹਦੇ ਭਰਾ ਦੇ ਮੁੰਡੇ ਸੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ 8:30 ਵਜੇ ਦੀ ਘਟਨਾ ਜੀ।
ਕੀ ਤੁਸੀਂ ਕੀ ਰੋਕਣ ਗਏ ਸੀ ਉਹਨਾਂ ਨੂੰ?
ਨਹੀਂ ਜੀ, ਮੈਂ ਤਾਂ ਮੇਰੀ ਮੰਮਾ ਨੇ ਉਹਨੇ ਜਦੋਂ ਇੱਟ ਮਾਰੀ ਤਾਂ ਤੋਂ ਜਦੋਂ ਉਹਨੇ ਰੌਲਾ ਪਾਇਆ, ਮੈਂ ਤਾਂ ਉਹਨੂੰ ਚੱਕਣ ਗਿਆ ਸੀ ਅਤੇ ਉਹਨਾਂ ਨੇ ਉਹਦੇ ਵੱਡੇ ਮੁੰਡੇ ਨੇ ਆ ਕੇ ਮੇਰੇ ਵਿੱਚ ਸਿਰ 'ਚ ਟੰਬਾ ਮਾਰਿਆ ਜੀ।
ਬਾਕੀਆਂ ਦੇ?
ਬਾਕੀਆਂ ਦੇ ਇਹਨਾਂ ਨੂੰ ਸਾਰਿਆਂ ਨੂੰ ਬੇਹੋਸ਼ ਕਰਤਾ ਸੀ ਉਹਨੇ ਕੁੱਟ ਕੁੱਟ। ਤਾਂ ਤੋਂ ਇੱਟਾਂ ਸਿੱਟੀ ਜਾਂਦੇ ਸੀ ਜੀ, ਉਹ ਥੱਲੇ ਫਾਹ ਨਹੀਂ ਪੈ ਰਿਹਾ ਸੀਗਾ ਜੀ।
ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਪੁਲਿਸ ਨੇ ਤਾਂ ਹਜੇ ਕੋਈ ਕਾਰਵਾਈ ਨਹੀਂ ਜੀ, ਹਜੇ ਤਾਂ ਕਹਿੰਦੇ ਆ ਕਾਰਵਾਈ ਕਰਦੇ ਆ, ਜੇ ਕਾਰਵਾਈ ਠੀਕ ਕਰੀ ਤਾਂ, ਨਹੀਂ ਤਾਂ ਵੀ ਅਸੀਂ ਤਾਂ ਉਹਨਾਂ ਚਿਕਰ ਸੰਸਕਾਰ ਨਹੀਂ ਹੋਣ ਦਿੰਦੇ।
ਅੱਛਾ, ਖੁੱਡੀਆਂ ਮਹਾਂ ਸਿੰਘ ਦੇ ਵਿੱਚ ਇੱਕ ਰਾਤ ਘਟਨਾ ਵਾਪਰੀ ਹੈਗੀ ਹੈ। ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਤੇ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਹੈ ਪੁਲਿਸ?
ਸਰ, ਖੁੱਡੀਆਂ ਮਹਾਂ ਸਿੰਘ ਰਾਤ ਕੋਈ ਸੁਨੀਲ ਕੁਮਾਰ ਦੀ ਸ਼ਾਦੀ ਸੀਗੀ। ਉੱਥੇ ਕੋਈ ਡੀਜੇ ਨੂੰ ਲੈ ਕੇ ਆਂਢ ਗੁਆਂਢ ਆਹਮੋ ਸਾਹਮਣੇ ਘਰ ਹੈ ਉਹਦਾ, ਕੋਈ ਉਹਨਾਂ ਦਾ ਆਪਸ ਡੀਜੇ ਨੂੰ ਬੰਦ ਕਰਾਉਣ ਦੇ ਵਿੱਚ ਕੋਈ ਲੈ ਕੇ ਝਗੜਾ ਹੋਇਆ ਸੀ, ਜਿਸ ਸੰਬੰਧ ਵਿੱਚ ਕੋਈ ਤੈਸ਼ 'ਚ ਆ ਕੇ ਇੱਕ ਦੂਜੇ ਪ੍ਰਤੀ ਇੱਟਾਂ ਰੋੜੇ ਚੱਲਣ ਲੱਗ ਗਏ ਤੇ ਨਛੱਤਰ ਸਿੰਘ ਪਾਰਟੀ ਵੱਲੋਂ ਕੋਈ ਰੋੜਾ ਜਾਂ ਇੱਟ ਵੱਜੀ ਹੈ। ਗੁਰਮੇਲ ਕੌਰ ਨਾਂ ਦੀ ਜਨਾਨੀ ਸੀ 65 ਸਾਲ ਦੀ, ਉਹ ਛੁਡਾ ਛੁਡੂ ਰਹੀ ਸੀ, ਉਹਦੇ ਸਿਰ 'ਚ ਵੱਜਣ ਕਰਕੇ ਉਹਦੀ ਮੌਤ ਹੋ ਗਈ ਹੈ ਜੀ। ਚਾਰ ਇਹਦੇ ਇੰਜਰਡ ਹੈ ਜੀ, ਦੋ ਲੇਡੀਜ਼ ਔਰ ਦੋ ਜੈਂਟਸ। ਤੇ ਮੁਕੱਦਮਾ ਨੰਬਰ 277 ਡੇਟ 17/12/23 ਅੰਡਰ ਸੈਕਸ਼ਨ 302, 323, 120 ਵਿੱਚ ਦਰਜ ਕਰ ਲਿਆ ਜੀ। ਇਨਵੈਸਟੀਗੇਸ਼ਨ ਜਾਰੀ ਹੈ, ਜਿਸ ਤਰ੍ਹਾਂ ਇਨਵੈਸਟੀਗੇਸ਼ਨ ਜੋ ਆਉਣਗੇ ਉਸ ਹਿਸਾਬ ਨਾਲ।
ਕਿੰਨੇ ਬੰਦਿਆਂ ਤੇ ਮਾਮਲਾ ਦਰਜ ਕੀਤਾ ਹੈ ਕਿ ਕੋਈ ਦੂਸਰੀ ਧਿਰ ਦਾ ਵੀ ਕੋਈ ਜ਼ਖਮੀ ਹੋਇਆ?
ਮਾਮਲਾ ਪੰਜ ਬੰਦਿਆਂ ਦਾ ਦਰਜ ਹੋਇਆ ਜੀ, according to statement of the Harbans Singh son of Gurtej Singh.
ਕੋਈ ਦੂਸਰੀ ਧਿਰ ਦਾ ਵੀ ਕੋਈ ਦੂਸਰੀ ਧਿਰ ਦਾ ਵੀ ਆਇਆ ਕੋਈ ਇਸ ਤਰ੍ਹਾਂ ਦੀ ਲੜਾਈ ਦੇ ਵਿੱਚ ਜ਼ਖਮੀ?
ਅਜੇ ਤੱਕ ਕੋਈ ਨਹੀਂ, ਮੈਟਰ ਆਫ ਇਨਵੈਸਟੀਗੇਸ਼ਨ, ਜੇ ਕੋਈ ਆਇਆ ਤਾਂ ਦੇਖ ਲਿਆ ਜਾਏਗਾ।